ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਵਲ ਸਰਜਨ ਡਾਕਟਰ ਭਾਰਤੀ ਧਵਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡਿਪਟੀ ਡਾਇਰੈਕਟਰ ਡੈਂਟਲ ਡਾਕਟਰ ਜਗਨਜੋਤ ਕੌਰ ਦੀ ਅਗਵਾਈ ਹੇਠ ਸਿਹਤ ਵਿਭਾਗ ਵੱਲੋਂ ਕੋਟਪਾ ਐਕਟ ਤਹਿਤ 14 ਲੋਕਾਂ ਦੇ ਚਲਾਨ ਕੱਟੇ ਗਏ। ਇਸ ਮੌਕੇ ਤੇ ਸਿਵਲ ਸਰਜਨ ਡਾਕਟਰ ਭਾਰਤੀ ਧਵਨ ਨੇ ਕਿਹਾ ਕਿ ਜ਼ਿਲ੍ਹੇ ਨੂੰ ਤੰਬਾਕੂ ਮੁਕਤ ਕਰਨ ਅਤੇ ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਲਈ ਇਹ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਤਹਿਤ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਡਾਕਟਰ ਸ਼ਬਨਮਦੀਪ ਕੌਰ, ਐਸਆਈ ਗੁਰਕਿਰਨ ਸਿੰਘ, ਸੁਰਜੀਤ ਸਿੰਘ, ਦੀਪਕ ਕੁਮਾਰ, ਰਸ਼ਪਾਲ ਸਿੰਘ, ਮਨਪ੍ਰੀਤ ਸਿੰਘ, ਹਰਪ੍ਰੀਤ ਸਿੰਘ ਅਤੇ ਸਹਾਇਕ ਸਟਾਫ ਮੈਂਬਰ ਸ਼ਾਮਿਲ ਸਨ। ਇਸ ਟੀਮ ਵੱਲੋਂ ਮੌਕੇ ਤੇ ਕਾਰਵਾਈ ਕਰਦਿਆਂ ਹੋਇਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਤੰਬਾਕੂ ਵਿਕਰੇਤਾਵਾਂ ਦੀ ਜਾਂਚ ਕੀਤੀ ਗਈ, ਜਿਸ ਦੌਰਾਨ 8 ਦੁਕਾਨਦਾਰਾਂ ਅਤੇ ਪਬਲਿਕ ਪਲੇਸ ਤੇ ਸਿਗਰਟ ਪੀਣ ਵਾਲੇ 6 ਲੋਕਾਂ ਦੇ ਮੌਕੇ ਤੇ ਚਲਾਨ ਕੱਟੇ ਗਏ।
ਅੱਜ ਮਿਤੀ 20/11 ਨੂੰ ਅਸੀਂ ਇੱਥੇ ਢਾਬ ਖਟੀਕਾ ਏਰੀਆ ਦੇ ਵਿੱਚ ਲਾਲਜੀ ਪਾਨ ਸ਼ਾਪ ਹੈ, ਉਹਦੀ ਕੰਪਲੇਂਟ ਆਈ ਸੀ ਸਾਡੇ ਕੋਲ ਕਿ ਉਸ ਇੱਥੇ 100 ਗਜ਼ ਦੇ ਦਾਇਰੇ ਦੇ ਵਿੱਚ ਇੱਕ ਵੱਡਾ ਕਾਲਜ ਅਤੇ ਤਿੰਨ ਤੋਂ ਚਾਰ ਸਕੂਲ ਨੇ ਜੋ ਕਿ ਇਸ 100 ਗਜ਼ ਦੇ ਦਾਇਰੇ ਦੇ ਵਿੱਚ ਆਉਂਦੇ ਹੈ। ਤੇ ਇਹ ਇੱਕ ਐਨਟੀਸੀਪੀ ਦੇ ਰੂਲਸ, ਕੋਟਪਾ ਰੂਲਸ ਦੇ ਤਹਿਤ 100 ਗਜ਼ ਦੇ ਦਾਇਰੇ ਦੇ ਕਿਸੇ ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ ਤੰਬਾਕੂ ਅਤੇ ਤੰਬਾਕੂ ਦੇ ਜਿਹੜੇ ਪ੍ਰੋਡਕਟਸ ਹੈ, ਉਹ ਨਹੀਂ ਵੇਚੇ ਜਾ ਸਕਦੇ। ਸੋ ਇਹ ਦੁਕਾਨ ਦੇ ਵਿੱਚ ਜਿਹੜੀ ਇਲੀਗਲ ਸੇਲ ਹੋ ਰਹੀ ਸੀ, ਇੱਥੇ ਛਾਪਾਮਾਰੀ ਕੀਤੀ ਗਈ ਹੈ, ਚਲਾਨ ਕੱਟੇ ਗਏ ਹੈ ਤੇ ਇਹਨਾਂ ਨੂੰ ਪ੍ਰੋਪਰਲੀ ਸਮਝਾਇਆ ਗਿਆ, ਇਹਨਾਂ ਨੂੰ ਵਾਰਨ ਕੀਤਾ ਗਿਆ ਕਿ ਇਹ ਇਹਨਾਂ ਨੂੰ ਦੁਕਾਨ ਜਾਂ ਤੇ ਬੰਦ ਕਰਨ ਤੇ ਜਾਂ ਜਿਹੜੇ ਤੰਬਾਕੂ ਤੇ ਤੰਬਾਕੂ ਰਿਲੇਟਡ ਪ੍ਰੋਡਕਟਸ ਹੈ, ਉਹਨੂੰ ਇੱਥੋਂ ਵੇਚਣਾ ਬੰਦ ਕਰਨ। ਇਸ ਏਰੀਆ ਦੇ ਵਿੱਚ ਹੋਰ ਵੀ ਜਿਹੜੀਆਂ ਦੁਕਾਨਾਂ ਹੈ, ਉੱਥੇ ਵੀ ਰੇਡ ਕੀਤੀ ਜਾਏਗੀ ਔਰ ਇਹ ਸਾਰੀਆਂ ਦੁਕਾਨਾਂ ਅਸੀਂ ਜਾਂ ਤੇ ਤੰਬਾਕੂ ਰਹਿਤ ਕਰਾਂਗੇ ਜਾਂ ਇਹਨਾਂ ਦੁਕਾਨਾਂ ਨੂੰ ਬੰਦ ਕੀਤਾ ਜਾਏਗਾ।